ਮੈਂ ਕੋਈ ਹਰਕਤ ਨਹੀਂ ਕੀਤੀ, ਨਾ ਮੈਂ ਉਹਨੂੰ ਮਾੜਾ ਬੋਲਿਆ, ਸ਼ਬਦਾਵਲੀ ਵੀ ਵਧੀਆ ਵਰਤੀ, ਨਾ ਕੋਈ ਗਾਲ ਕੱਢੀ ਉਹਨੂੰ, ਪਿਆਰ ਨਾਲ ਟਰੀਟ ਕੀਤਾ। ਤੇ ਅੱਗੋਂ ਸਿੱਧਾ ਚੜ੍ਹਿਆ ਆ, ਮੈਨੂੰ ਕਹਿੰਦਾ ਵੀ ਤੂੰ ਬਾਹਲਾ ਤੇਜ਼ ਬਣਦਾ ਤੇ ਵੀ ਤੈਨੂੰ ਮੈਂ ਦੱਸਦਾ, ਤੇਰੇ ਜਿਹੇ ਬਹੁਤ ਚੱਕੇ ਆ ਤੇ ਤੇਰਾ ਕੈਰੀਅਰ ਖਾ ਜਾਊਂਗਾ। ਇਹ ਬਈ ਹਰੇਕ Punjab ਦੇ ਜਵਾਕ 'ਚ ਇਹ ਦੁੱਖ ਹੈਗਾ। ਅੱਜ ਮੇਰੇ 'ਚ ਨਿਕਲਿਆ ਆ, ਕੱਲ੍ਹ ਨੂੰ ਕਿਸੇ ਹੋਰ 'ਚ ਨਿਕਲਿਆ ਹੋਊਗਾ। ਇਹ ਉਨਾ ਟਾਈਮ ਖਤਮ ਨਹੀਂ ਹੁੰਦਾ ਜਿੰਨਾ ਟਾਈਮ University Punjab ਨੂੰ ਨਹੀਂ ਮਿਲਦੀ ਤੇ ਸੈਨੇਟ ਇਲੈਕਸ਼ਨਾਂ ਨਹੀਂ ਕਰਾਉਂਦਾ। ਤੇ ਸਾਡਾ ਦਾਅਵਾ ਜਿਹੜਾ ਚੰਡੀਗੜ੍ਹ ਤੇ Punjab ਦਾ, Punjab ਦੇ ਪਿੰਡੇ ਉਜਾੜ ਕੇ ਜਿਹੜਾ ਚੰਡੀਗੜ੍ਹ ਵਸਿਆ ਹੈਗਾ, ਉਹ Punjab ਨੂੰ ਨਹੀਂ ਮਿਲਦਾ। ਉਨਾ ਟਾਈਮ ਇਹ ਸਾਡੇ ਵਰਗੇ ਮੁੰਡੇ ਅੱਗੇ ਆਉਂਦੇ ਰਹਿਣਗੇ, ਮਰਦੇ ਰਹਿਣਗੇ, ਮਾਰਦੇ ਰਹਿਣਗੇ। ਆਪਾਂ ਨੂੰ ਕੁਛ ਆਪਣੇ ਵਾਸਤੇ ਕਰਨਾ ਪਊਗਾ, ਆਪਾਂ ਨੂੰ ਕੋਈ ਥਾਲੀ 'ਚ ਪਾ ਕੇ ਨਹੀਂ ਦੇਣ ਲੱਗਿਆ। ਤੇ ਆਪਣੇ ਹੱਕ ਆਪਾਂ ਨੂੰ ਐ ਨਹੀਂ ਮਿਲਦੇ ਜਿਵੇਂ ਲੋਕ ਕਹਿੰਦੇ ਨੇ ਵੀ ਮਿਲ ਜਾਂਦੇ ਨੇ, ਵੀ ਬਾਪੂ ਗਾਂਧੀ ਵਾਂਗੂ ਨਹੀਂ ਮਿਲਦੇ ਵੀ ਇੱਕ ਥੱਪੜ ਇੱਧਰ ਖਾਓ, ਇੱਕ ਥੱਪੜ ਇੱਧਰ ਖਾਓ ਤੇ ਕੁਛ ਨਾ ਬੋਲੋ। ਆਪਾਂ ਨੂੰ ਗੁਰੂ ਗੋਬਿੰਦ ਸਿੰਘ ਵਾਂਗੂ ਬਣਨਾ ਚਾਹੀਦਾ, ਜਿਹਨੇ ਆਪਦਾ ਸਰਬੰਸ ਵਾਰਿਆ, ਆਪਣੇ ਜਵਾਕ ਬਾਰੇ ਕੀ ਨਹੀਂ ਵਾਰਿਆ ਉਸ ਬੰਦੇ ਨੇ। ਉਹ ਤੋਂ ਸਿੱਖਣਾ ਚਾਹੀਦਾ ਆਪਾਂ ਨੂੰ, ਇਹੋ ਜਿਹੇ ਬਾਪੂਆਂ ਤੋਂ ਨਹੀਂ ਸਿੱਖਣਾ ਚਾਹੀਦਾ।
University ਦੇ ਵਿੱਚ ਪੁਲਿਸ ਦਾਖਲ ਹੁੰਦੀ ਹੈ ਤੇ ਪੁਲਿਸ ਮੁਲਾਜ਼ਮ ਦੇ ਵੱਲੋਂ ਸਟੂਡੈਂਟ ਨੂੰ ਧੱਕੇ ਮਾਰੇ ਜਾਂਦੇ ਨੇ ਤੇ ਧੱਕੇ ਮਾਰ ਕੇ ਆਖਿਆ ਜਾਂਦਾ ਹੈ ਕਿ ਜੇਕਰ ਪਰਚਾ ਪੈ ਗਿਆ, ਸਾਰੀ ਜ਼ਿੰਦਗੀ ਖਰਾਬ ਕਰ ਦਿਆਂਗੇ। ਸਾਡੇ ਨਾਲ ਉਹੀ ਸਟੂਡੈਂਟ ਮੌਜੂਦ ਆ ਜਿਹਦੇ ਨਾਲ ਧੱਕਾ ਮੁੱਕੀ ਕੱਲ ਹੁੰਦੀ ਹੈ। ਐਸਐਚਓ ਪਟਿਆਲ ਆਉਂਦਾ ਹੈ ਤੇ ਧੱਕਾ ਇਸ ਕਦਰ ਮਾਰਦਾ ਜਿਵੇਂ ਗੁੰਡਾਗਰਦੀ ਕਰਨ ਦੇ ਲਈ University ਦੇ ਵਿੱਚ ਐਂਟਰ ਹੋਏ ਹੋਈਏ। ਬਈ ਕੱਲ ਘਟਨਾ ਕੀ ਵਾਪਰਦੀ ਹੈ? ਤੁਹਾਡੇ ਵੱਲੋਂ ਪੁਲਿਸ ਨੂੰ ਪਹਿਲਾਂ ਕੁਝ ਕਿਹਾ ਜਾਂਦਾ? ਕਿਉਂਕਿ ਪੁਲਿਸ ਮੁਲਾਜ਼ਮ ਬਹੁਤ ਡਿਸਪਲਿਨਡ ਫੋਰਸ ਹੈ, ਬਹੁਤ ਪੜ੍ਹੀ ਲਿਖੀ ਫੋਰਸ ਹੁੰਦੀ ਹੈ, ਵਰਦੀਧਾਰੀ ਫੋਰਸ ਹੈ, ਉਹ ਇੰਨੀ ਛੇਤੀ ਅਗਰੈਸ਼ਨ 'ਚ ਨਹੀਂ ਆਉਂਦੀ। ਕਾਰਨ ਕੀ ਬਣਦਾ? ਤੁਸੀਂ ਕੁਝ ਕਿਹਾ ਸੀ?
ਨਾ ਬਈ, ਸਾਡਾ ਧਰਨਾ ਚੱਲ ਰਿਹਾ ਸੀਗਾ ਸੈਨੇਟ ਦੀਆਂ ਇਲੈਕਸ਼ਨਸ ਨੂੰ ਲੈ ਕੇ, ਤੇ ਅਸੀਂ ਤਾਂ ਨਾਰਮਲੀ ਜਿਵੇਂ ਧਰਨੇ 'ਤੇ ਆਉਂਦੇ ਹਾਂ, ਬੈਠਦੇ ਹਾਂ, ਗੱਲਾਂ ਬਾਤਾਂ ਮਾਰਦੇ ਹਾਂ, ਤੁਰਦੇ ਫਿਰਦੇ ਹਾਂ, ਉਹੋ ਜਿਹਾ ਹੀ ਕੰਮ ਕਰ ਰਹੇ ਸੀ ਅਸੀਂ। ਤੇ ਅਸੀਂ ਜਿਹੜਾ ਕੰਮ ਉਲੀਕਿਆ ਹੋਇਆ ਸੀਗਾ ਵੀ ਅਸੀਂ ਪੁਤਲਾ ਫੂਕਣਾ 12 ਵਜੇ, ਸਾਡਾ ਉਹ ਪ੍ਰੋਗਰਾਮ ਸੀਗਾ, ਤੇ ਅਸੀਂ ਉਹ ਪ੍ਰੋਗਰਾਮ ਕੀਤਾ ਵੀ ਫਿਰ ਵੀ ਉਹ ਰੋਕ ਵੀ ਨਹੀਂ ਸਕੇ ਵੀ, ਨਾਲੇ ਉਹਨਾਂ ਦੀ ਫੋਰਸ ਬਹੁਤ ਸੀਗੀ। ਤੇ ਉਹ ਸਿੱਧਾ ਵੀ ਮੇਰੇ ਕੋਲ ਆ ਕੇ ਮੈਨੂੰ ਐਂ ਕਹਿੰਦਾ ਵੀ ਬਈ ਮੈਂ ਤੈਨੂੰ ਦੇਖ ਲਾਂਗਾ। ਮੈਂ ਜਿਵੇਂ ਤੁਰ ਫਿਰ ਰਿਹਾ ਸੀਗਾ, ਮੈਂ ਕੋਈ ਹਰਕਤ ਨਹੀਂ ਕੀਤੀ, ਨਾ ਮੈਂ ਉਹਨੂੰ ਮਾੜਾ ਬੋਲਿਆ, ਸ਼ਬਦਾਵਲੀ ਵੀ ਵਧੀਆ ਵਰਤੀ, ਨਾ ਕੋਈ ਗਾਲ ਕੱਢੀ ਉਹਨੂੰ, ਪਿਆਰ ਨਾਲ ਟਰੀਟ ਕੀਤਾ। ਤੇ ਅੱਗੋਂ ਸਿੱਧਾ ਚੜ੍ਹਿਆ ਆ, ਮੈਨੂੰ ਕਹਿੰਦਾ ਵੀ ਤੂੰ ਬਾਹਲਾ ਤੇਜ਼ ਬਣਦਾ ਤੇ ਵੀ ਤੈਨੂੰ ਮੈਂ ਦੱਸਦਾ, ਤੇਰੇ ਜਿਹੇ ਬਹੁਤ ਚੱਕੇ ਆ ਤੇ ਤੇਰਾ ਕੈਰੀਅਰ ਖਾ ਜਾਊਂਗਾ, ਵੀ ਤੈਨੂੰ ਮਾਰ ਦੂੰਗਾ, ਵੀ ਜਾਨੋਂ ਮਾਰਨ ਦੀਆਂ ਧਮਕੀ ਹੋ ਗਈ ਇੱਦਾਂ। ਵੀ ਕਹਿੰਦਾ ਮੈਂ ਤੇਰੇ ਜਿਹੇ ਦੇਖੇ ਬਹੁਤ ਨੇ ਤੇ ਮੈਂ University ਇਲੈਕਸ਼ਨ ਕਰਾਉਂਦਾ ਰਿਹਾ, ਤੇ ਵੀ ਮੈਨੂੰ ਨਾ ਸਿਖਾ, ਵੀ ਮੈਂ ਬਹੁਤ ਖਤਰਨਾਕ ਹਾਂ। ਉਹਦੀ ਟੋਨ ਇਹੋ ਜਿਹੀ ਸੀ ਵੀ ਜਿਵੇਂ ਬੰਦਾ ਮਾਰਨ ਵਾਲੀ ਟੋਨ ਹੁੰਦੀ ਹੈ, ਉਹਦੀ ਇਹੋ ਜਿਹੀ ਟੋਨ ਸੀਗੀ। ਤੇ ਅੱਗੋਂ ਮੈਂ ਫਿਰ ਅੱਗੋਂ ਮੈਂ ਵੀ ਉਹਨੂੰ ਬਹੁਤ ਪੁੱਠਾ ਸਿੱਧਾ ਬੋਲ ਸਕਦਾ ਸੀ, ਥੱਪੜ ਵੀ ਮਾਰ ਸਕਦਾ ਸੀ ਉਹਦੇ, ਉਹਨੂੰ ਵੀ ਉਦੋਂ ਜ਼ਿਆਦਾ ਹੀ ਕਰ ਸਕਦਾ ਸੀ ਉਦੋਂ। ਤਾਂ ਆਪਾਂ ਤਾਂ ਵੀ ਜਿਵੇਂ ਚੰਗੇ ਘਰਾਂ ਦੇ ਜਵਾਕ ਕਰਦੇ ਆ ਬਈ, ਉਵੇਂ ਟਰੀਟ ਕੀਤਾ ਉਹਨੂੰ, ਐਜੂਕੇਟਿਡ ਵੀ ਜਿਵੇਂ ਜਿਹੇ ਜਿਹੇ ਸਟੂਡੈਂਟ ਟਰੀਟ ਕਰਦੇ ਆ ਬੰਦੇ ਨੂੰ, ਉਹੋ ਜਿਹਾ ਟਰੀਟ ਕੀਤਾ ਆਪਾਂ ਨੇ। ਵੀ ਇਹ ਉਹਦਾ ਤਾਂ ਵਿਵਹਾਰ ਆਪਾਂ ਨੇ ਦੇਖ ਹੀ ਲਿਆ, ਵੀਡੀਓ 'ਚ ਵੀ ਦੇਖ ਲਿਆ, ਉਹਦਾ ਸ਼ੁਕਰ ਮਨਾਓ ਵੀਡੀਓ ਬਣ ਗਈ।
ਨਹੀਂ ਤਾਂ ਉਹਨੇ ਮੇਰੇ ਤੇ ਕੇਸ ਪਾ ਦੇਣਾ ਸੀ।
ਬਈ ਜਿਸ ਤਰੀਕੇ ਦੇ ਨਾਲ ਕੱਲ੍ਹ ਦੀ ਘਟਨਾ ਤੋਂ ਬਾਅਦ ਪੂਰੇ Punjab ਚੋਂ ਤੁਹਾਨੂੰ ਬਹੁਤ ਵੱਡਾ ਪਿਆਰ ਸਤਿਕਾਰ ਮਿਲਿਆ, ਬਹੁਤ ਵੱਡਾ ਸਾਥ ਮਿਲਿਆ, ਕਿਉਂਕਿ ਤੁਹਾਡੇ ਅੱਜ University ਦੇ ਵਿੱਚ ਇੱਕ ਬਹੁਤ ਵੱਡੀ ਇਕੱਤਰਤਾ ਹੋਈ, ਸਾਰੀਆਂ ਪੋਲੀਟੀਕਲ ਧਿਰਾਂ ਉੱਥੇ ਪਹੁੰਚੀਆਂ, ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਪਹੁੰਚੀਆਂ, ਸਭ ਦੇ ਵੱਲੋਂ ਤੁਹਾਡੇ ਸਾਥ ਦਾ ਐਲਾਨ ਕੀਤਾ ਗਿਆ ਸੀ ਕਿ ਅਸੀਂ ਇੱਥੋਂ ਤੁਹਾਡਾ ਸਾਥ ਦੇਵਾਂਗੇ। ਅੱਜ ਜਿਸ ਤਰੀਕੇ ਇਕੱਤਰਤਾ ਹੋਈ ਹੈ, ਲੱਗਦਾ ਕਿ ਤੁਹਾਡੀ ਉਸ ਵੀਡੀਓ ਦੇ ਨਾਲ ਇੱਕ ਬਹੁਤ ਵੱਡਾ ਸਮਰਥਨ ਇਸ ਮੋਰਚੇ ਨੂੰ ਮਿਲਿਆ?
ਹਾਂ ਬਈ, ਬਹੁਤ ਸਮਰਥਨ ਮਿਲਿਆ ਜ਼ਰੂਰ ਹੈ, ਤੇ ਇਹ ਕੰਮ ਕਰਨਾ ਜ਼ਰੂਰੀ ਵੀ ਸੀਗਾ ਬਈ, ਵੀ ਕਿੰਨੇ ਟਾਈਮ ਤੋਂ ਚੱਲ ਰਿਹਾ ਧਰਨਾ, ਵੀ ਐ ਨਹੀਂ ਵੀ ਮੈਂ ਕੁਛ ਵੱਖ ਕਰਤਾ। ਇਹ ਬਈ ਹਰੇਕ Punjab ਦੇ ਜਵਾਕ 'ਚ ਇਹ ਦੁੱਖ ਹੈਗਾ, ਅੱਜ ਮੇਰੇ 'ਚ ਨਿਕਲਿਆ ਆ, ਕੱਲ੍ਹ ਨੂੰ ਕਿਸੇ ਹੋਰ 'ਚ ਨਿਕਲਿਆ ਹੋਊਗਾ। ਇਹ ਉਨਾ ਟਾਈਮ ਖਤਮ ਨਹੀਂ ਹੁੰਦਾ ਜਿੰਨਾ ਟਾਈਮ University Punjab ਨੂੰ ਨਹੀਂ ਮਿਲਦੀ ਤੇ ਸੈਨੇਟ ਇਲੈਕਸ਼ਨ ਨਹੀਂ ਕਰਾਉਂਦਾ, ਤੇ ਸਾਡਾ ਦਾਅਵਾ ਜਿਹੜਾ ਚੰਡੀਗੜ੍ਹ 'ਤੇ Punjab ਦਾ, Punjab ਦੇ ਪਿੰਡ ਉਜਾੜ ਕੇ ਜਿਹੜਾ ਚੰਡੀਗੜ੍ਹ ਵਸਿਆ ਗਾ, ਉਹ Punjab ਨੂੰ ਨਹੀਂ ਮਿਲਦਾ। ਉਨਾ ਟਾਈਮ ਇਹ ਸਾਡੇ ਵਰਗੇ ਮੁੰਡੇ ਅੱਗੇ ਆਉਂਦੇ ਰਹਿਣਗੇ, ਮਰਦੇ ਰਹਿਣਗੇ, ਮਾਰਦੇ ਰਹਿਣਗੇ। ਇਹ ਬਈ ਇਹ ਐਂ ਚੱਲਦਾ ਰਹੂਗਾ।
ਬਈ ਕਦੇ ਦੁੱਖ ਹੁੰਦਾ ਹੈ, ਮੈਂ ਇਸ ਟੌਪਿਕ ਤੋਂ ਵੱਖਰਾ ਗੱਲ ਕਰਦਾ, ਕਦੇ ਦੁੱਖ ਹੁੰਦਾ ਕਿ ਸਾਡੇ ਲੀਡਰਾਂ ਨੇ ਜਿਨ੍ਹਾਂ ਨੇ ਚੰਡੀਗੜ੍ਹ Punjab ਨੂੰ ਦਬਾਉਣ ਦੇ ਵੱਡੇ ਵੱਡੇ ਦਾਅਵੇ ਕਰਕੇ 25-25 ਸਾਲ ਦੀਆਂ ਸਰਕਾਰਾਂ ਬਣਾਈਆਂ ਇੱਥੇ, ਤੇ ਜਦੋਂ ਚੰਡੀਗੜ੍ਹ ਲੈਣ ਦੀ ਵਾਰੀ ਹੈ, ਜਦੋਂ ਸਰਕਾਰਾਂ ਬਣ ਗਈਆਂ ਉਦੋਂ ਉਸ ਵਾਰ ਨੂੰ ਘੇਸਲ ਵੱਟ ਕੇ ਦੂਜੇ ਪਾਸੇ ਨੂੰ ਹੋ ਗਏ? ਵੀ ਅੱਜ ਏਡੇ ਧੱਕੇ ਖਾਣ ਦੀ ਲੋੜ ਨਹੀਂ ਸੀ।
ਇਹ ਤਾਂ ਬਈ ਇਹ ਤਾਂ ਬਈ ਉਹਨਾਂ ਦੀ ਫਿਰ ਫਿਤਰਤ ਹੀ ਹੈ ਇਹ। ਬੰਦਾ ਕਦੇ ਕੀ ਜੇ ਦੇਖ ਕੇ ਡੁੱਲਦਾ ਹੈ, ਕਦੇ ਕੀ ਦੇਖ ਕੇ ਡੁੱਲਦਾ ਹੈ, ਉਹ ਬਸ ਸੱਤਾ ਦੇਖ ਕੇ ਡੁੱਲ ਗਏ। ਆਪਣਾ ਬਸ ਐਂ ਵੀ ਬਈ ਜੇ ਉਹ ਮੰਨ ਜਾਂਦੇ ਉਦੋਂ ਤਾਂ ਯਾਰ ਆਪਾਂ ਨੂੰ ਇੰਨਾ ਰੁਲਣਾ ਨਾ ਪੈਂਦਾ, ਤੇ ਜੇ ਵੀ ਚੰਡੀਗੜ੍ਹ ਦੇ ਪਿੰਡ, ਆਪਣੇ Punjab ਦੇ ਪਿੰਡ ਨਾ ਉਜਾੜੇ ਜਾਂਦੇ ਤਾਂ ਇੱਥੇ ਸਥਿਤੀ ਕੁਛ ਹੋਰ ਹੋਣੀ ਸੀ। ਵੀ ਬੰਦੇ ਉਹ ਬਜ਼ੁਰਗ ਅੱਜ ਵੀ ਰੋਂਦੇ ਨੇ ਕਿ ਜਿਨ੍ਹਾਂ ਦੇ ਦਰਖਤ ਲਾਏ ਹੋਏ ਨੇ ਇੱਥੇ, ਜਿਹੜੇ ਕਹਿੰਦੇ ਨੇ ਵੀ ਮੈਂ ਉਹ ਅੰਬ ਮੈਂ ਖੁਦ ਲਾਇਆ, ਬੁੜੇ ਰੋਂਦੇ ਨੇ ਆ ਕੇ ਵੀ ਇੱਥੇ ਸਾਡਾ ਪਿੰਡ ਹੁੰਦਾ ਸੀ, ਇਹ ਵੀ ਸਾਨੂੰ ਕਿਵੇਂ ਉਜਾੜਿਆ ਗਿਆ। ਮੇਨ ਗੱਲ ਤਾਂ ਇਹ ਹੈ, ਇੱਕ ਤਾਂ ਤੁਹਾਨੂੰ ਐਂ ਕਹਿ ਦਿੱਤਾ ਵੀ ਇੱਥੇ ਤੁਹਾਨੂੰ ਜਗ੍ਹਾ ਦੇ ਦਾਂਗੇ, ਤੇ ਬੰਦੇ ਨੂੰ ਐਂ ਕਹਿ ਕੇ ਵੀ ਬਈ ਇੱਥੇ ਤੁਹਾਨੂੰ ਕੱਢਤਾ ਧੱਕੇ ਮਾਰ ਕੇ, ਵੀ ਆਪਦੇ ਘਰਾਂ ਚੋਂ ਕੱਢਤਾ ਉਹਨਾਂ ਨੇ, ਵੀ ਕਿਸੇ ਦੇ ਘਰ 'ਚੋਂ ਤੁਸੀਂ ਕਿਸੇ ਨੂੰ ਕੱਢਦੇ ਹੋ, ਇਹਦਾ ਜਮੀ ਧੱਕਾ ਹੀ ਹੈ। ਹੁਣ ਉਹ ਜੇ ਉਹਨਾਂ ਕੋਲ ਕੁਛ ਹੈ ਨਹੀਂ, ਕੋਈ ਸਟ੍ਰੈਟਜੀ ਹੈ ਨਹੀਂ ਉਹਨਾਂ ਕੋਲੇ, ਇਹਦਾ ਮਤਲਬ ਐਂ ਵੀ ਤੁਸੀਂ ਬੰਦੇ 'ਤੇ ਛਾ ਰਹੇ ਹੋ। ਇਹਦਾ ਜੇ ਯਾਰ ਆਪਾਂ ਨੂੰ ਮੇਨ ਗੱਲ ਤਾਂ ਇਹ ਹੈ ਬਈ ਪੂਰੇ Punjab ਨੂੰ, ਮੈਂ ਕਹਿਣਾ ਪੂਰੇ ਭਾਰਤ ਨੂੰ ਇਕੱਠਾ ਹੋਣਾ ਪਊਗਾ ਜੇ ਆਪਾਂ ਨੇ ਬਚਾਉਣਾ, ਪੂਰਾ ਹਿੰਦੁਸਤਾਨ ਬਚਾਉਣਾ, ਆਪਦਾ ਸੰਵਿਧਾਨ ਬਚਾਉਣਾ। ਆਪਾਂ ਨੂੰ ਕੁਛ ਆਪਣੇ ਵਾਸਤੇ ਕਰਨਾ ਪਊਗਾ। ਆਪਾਂ ਨੂੰ ਕੋਈ ਥਾਲੀ 'ਚ ਪਾ ਕੇ ਨਹੀਂ ਦੇਣ ਲੱਗਿਆ, ਅਤੇ ਆਪਣੇ ਹੱਕ ਆਪਾਂ ਨੂੰ ਐਂ ਨਹੀਂ ਮਿਲਦੇ ਜਿਵੇਂ ਲੋਕ ਕਹਿੰਦੇ ਨੇ ਵੀ ਮਿਲ ਜਾਂਦੇ ਨੇ, ਵੀ ਬਾਪੂ ਗਾਂਧੀ ਵਾਂਗੂ ਨਹੀਂ ਮਿਲਦੇ ਵੀ ਇੱਕ ਥੱਪੜ ਇੱਧਰ ਖਾਓ, ਇੱਕ ਥੱਪੜ ਇੱਧਰ ਖਾਓ ਅਤੇ ਕੁਛ ਨਾ ਬੋਲੋ। ਆਪਾਂ ਨੂੰ ਗੁਰੂ ਗੋਬਿੰਦ ਸਿੰਘ ਵਾਂਗੂ ਬਣਨਾ ਚਾਹੀਦਾ, ਜਿਹਨੇ ਆਪਦਾ ਸਰਬੰਸ ਵਾਰਿਆ, ਆਪਣੇ ਜਵਾਕ ਬਾਰੇ ਕੀ ਨਹੀਂ ਵਾਰਿਆ ਉਸ ਬੰਦੇ ਨੇ।
ਉਹ ਤੋਂ ਸਿੱਖਣਾ ਚਾਹੀਦਾ ਆਪਾਂ ਨੂੰ, ਇਹੋ ਜਿਹੇ ਬਾਪੂਆਂ ਤੋਂ ਨਹੀਂ ਸਿੱਖਣਾ ਚਾਹੀਦਾ ਤੇ ਇਹੋ ਜਿਹੇ ਬੰਦਿਆਂ ਤੋਂ ਨਹੀਂ ਸਿੱਖਣਾ ਚਾਹੀਦਾ ਵੀ ਬਈ ਜਿਹੜੇ ਐਂ ਕਹਿੰਦੇ ਨੇ ਇੱਕ ਥੱਪੜ ਇੱਧਰ ਖਾਓ, ਇੱਕ ਥੱਪੜ ਇੱਧਰ ਖਾਓ। ਨਾ ਹੀ ਉਹਨਾਂ ਦੀਆਂ ਜਵਾਕੜੀਆਂ ਤੋਂ ਸਿੱਖਣਾ ਚਾਹੀਦਾ। ਅਸੀਂ ਨੇ ਤਾਂ ਉਹ ਠੋਕਤੀ। ਜਦੋਂ ਅਸੀਂ ਧਾਰ ਲੈਂਦੇ ਹਾਂ, ਮੰਨਦੇ ਹਾਂ ਵੀ ਸਾਨੂੰ ਮਾਰ ਲਓਗੇ, ਦਬਾ ਲਓਗੇ, ਕਿੰਨਾ ਕੁ ਦਬਾ ਲਓਗੇ? ਉਹ ਵੀ ਦੋ ਹੀ ਸੀ, ਉਹਨਾਂ ਨੇ ਉਹ ਠੋਕਤੀ। ਜਿਹੜੇ ਕਹਿੰਦੀ ਸੀ ਮੈਂ ਠੁਕਦੀ ਨਹੀਂ, ਉਹਨਾਂ ਨੇ ਠੋਕਤੀ ਬਈ ਅਗਲੇ।
ਬਿਲਕੁਲ। ਸੋ ਇਹ ਜ਼ਰੂਰ ਹੈ ਕਿ ਵਿਦਿਆਰਥੀ ਦੇ ਮਨ 'ਚ ਗੁੱਸਾ ਜ਼ਰੂਰ ਹੈ, ਕਿਉਂਕਿ ਜਿਸ ਤਰੀਕੇ ਜਦੋਂ ਤੁਸੀਂ ਵਿਦਿਆਰਥੀ ਜੀਵਨ ਦੇ ਵਿੱਚ ਹੋਵੋ ਤੇ ਵਿਦਿਆਰਥੀਆਂ ਦੇ ਨਾਲ ਜਦੋਂ ਧੱਕਾ ਹੁੰਦਾ ਤਾਂ ਵਿਦਿਆਰਥੀ ਬਹੁਤ ਸਾਰੇ ਰਾਹ ਅਪਣਾ ਲਿਆ ਕਰਦੇ ਨੇ। ਇਸੇ ਤਰ੍ਹਾਂ ਸਾਡੀ ਪੁਲਿਸ ਨੇ ਹੁਣ ਤੱਕ ਬਹੁਤ ਸਾਰੀਆਂ ਧਿਰਾਂ, ਬਹੁਤ ਸਾਰੀਆਂ ਮੂਵਮੈਂਟਾਂ ਆਪ ਖੜੀਆਂ ਕੀਤੀਆਂ, ਜਿਨ੍ਹਾਂ ਮੂਵਮੈਂਟਾਂ ਦੇ ਚੱਲਦੇ Punjab ਦਾ ਬਹੁਤ ਵੱਡਾ ਨੁਕਸਾਨ ਅੱਜ ਤੱਕ ਹੋਇਆ।